ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਮਈਆ ਜੀ ਦਾ। ਓ ਸਾਚੇ ਦਰਬਾਰ ਕੀ।
ਪੰਜਾਬ ਕੇਸਰੀ jagbani ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ। ਪੱਚੀ ਤਰੀਕ ਤੋਂ ਮਾਤਾ ਦੇ ਨਵਰਾਤਰੇ ਸ਼ੁਰੂ ਹੋ ਰਹੇ ਹਨ, ਜਿਨ੍ਹਾਂ ਨੂੰ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਤੇ ਸ਼ਰਧਾ ਦੇਖੀ ਜਾ ਰਹੀ ਹੈ। ਭਾਵੇਂ ਧੁੱਪ ਹੋਵੇ, ਭਾਵੇਂ ਮੀਂਹ ਹੋਵੇ, ਪਰ ਭਗਤਾਂ ਦੀ ਸ਼ਰਧਾ 'ਚ ਕੋਈ ਕਮੀ ਨਹੀਂ ਆ ਰਹੀ। ਉਸ ਤਰ੍ਹਾਂ ਜੋ ਜਿਹਨਾਂ ਸੋਚਿਆ ਸੀ ਪੈਦਲ ਜਾਣਾ ਮਾਤਾ ਦੇ ਦਰਬਾਰ, ਉਹ ਸੰਗਤਾਂ ਤੁਰ ਪਈਆਂ ਨੇ। ਪਹਿਲੇ ਨਰਾਤੇ ਮਾਤਾ ਦੇ ਦਰਬਾਰ 'ਚ ਮੱਥਾ ਟੇਕਣ ਗਈਆਂ। ਥਾਂ ਥਾਂ ਉੱਪਰ ਢੋਲ ਨਗਾੜੇ ਦੇਖਣ ਨੂੰ ਮਿਲ ਰਹੇ ਨੇ। ਮਾਤਾ ਦੇ ਭਗਤ ਪੈਦਲ ਚੱਲ ਰਹੇ ਨੇ। ਪਤਾ ਉਹਨਾਂ ਨੂੰ ਜਿੰਨੀ ਮਰਜ਼ੀ ਰਸਤੇ 'ਚ ਕਠਿਨਾਈਆਂ ਆਉਣ, ਮੌਸਮ ਹੋਵੇ ਵਿਗੜੇ, ਕੁਛ ਵਿਗੜੇ, ਮਾਤਾ ਨਾਨਕ ਭਗਤਾਂ ਦਾ ਤੇ ਨਾਲ ਹੈ, ਤੁਹਾਨੂੰ ਦਰਬਾਰ ਬੁਲਾਏਗੀ। ਆ ਤੁਹਾਨੂੰ ਦਿਖਾਉਂਦੇ ਆ ਮੌਕੇ ਦੇ ਤਸਵੀਰਾਂ, ਕਿਸ ਤਰ੍ਹਾਂ ਸੜਕਾਂ ਉੱਪਰ ਮਾਤਾ ਨਾਨਕ ਦੇ ਭਗਤਾਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਹਨ, ਕਿਵੇਂ ਮਾਤਾ ਜੈਕਾਰੇ ਚੱਲ ਰਹੇ ਹਨ, ਕਿਵੇਂ ਕਰੌਲੀ ਨਗਰ ਖੜਾ ਧਰਮਸ਼ਾਲਾ ਵਿੱਚ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਹੋਇਆ ਹੈ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ। हाँ, राजपुरा से आए हैं।
राजपुरा से आए जी। हाँ, माता श्री नैना देवी की पैदल यात्रा के लिए धर्मशाला के लिए जा रहे हैं अभी, और अभी दो तीन घंटे आराम करके फिर ropar के माता के दरबार कल शाम को कोला वाले टॉप पे पहुंच जाएंगे।
तो कब पहुंचेंगे वहाँ पे? माता के दरबार कब पहुंचोगे? ਕਿੰਨਵੀਂ ਪੈਦਲ ਯਾਤਰਾ ਤੁਹਾਡੀ?
ਪੱਚੀ
ਪੱਚੀਵੀਂ। ਤੇ ਕਦੋਂ ਪਹੁੰਚੋਗੇ ਮਾਤਾ ਦੇ ਦਰਬਾਰ?
ਪਰਸੋਂ ਪਹੁੰਚੇ।
ਅੱਛਾ, ਪਹਿਲਾਂ ਜੀ।
ਛਿਆਲੀਵੀਂ ਛਿਆਲੀਵੀਂ
ਛਿਆਲੀਵੀਂ ਯਾਤਰਾ ਹਰ ਸਾਲ ਜਾਂਦੇ ਆ?
ਹਾਂਜੀ ਹਾਂਜੀ।
ਕਿਹੜੀ ਤਰੀਕ ਨੂੰ ਚੱਲਦੇ, ਕਿੰਨੇ ਦਿਨ ਬਾਅਦ ਪਹੁੰਚਦੇ ਹੋ?
ਅੱਜ ਹੀ ਚੱਲੇ ਸੀਗੇ ਜੀ।
ਪਹੁੰਚਣਾ ਕਦੋਂ ਹੈ?
ਅਸੀਂ ਚੌਵੀ ਨੂੰ ਜੀ।